ਕਿਵੇਂ ਸਾਡੇ ਨਾਲ ਇਹ ਬੈਠਾ ਚੁੱਪ ਜਿਹਾ ਕਰਿਆ?
ਉਹ ਵੱਡੇ ਭਾਈ, ਮੈਨੂੰ ਤੇਰੇ ਤੇ ਮਾਣ ਸੀ, ਤੂੰ ਵੀ ਧੋਖਾ ਕਰਦਾ।
ਮੈਂ ਧੋਖਾ ਕਾਹਦਾ ਕਰ ਗਿਆ?
ਓਏ ਤੈਨੂੰ ਤਾਂ ਪਤਾ ਨਹੀਂ, ਆਪਣੇ ਵਾਲਾ ਵੱਡਾ ਤਾਂ ਬਈ ਬਾਲਾ ਹੁਸ਼ਿਆਰ ਆ।
ਹਾਂ, ਕਿਵੇਂ?
ਉਹ ਤੈਨੂੰ ਆਪਦੇ ਮਗਰ ਲਾ ਗਿਆ।
ਅੱਛਾ ਯਾਰ।
ਹੋਰ ਦੇਖ ਆਪਾਂ ਦੇਖ ਆਪਾਂ ਤਾਂ ਛੋਟੇ ਹੀ ਸੀ।
ਹੂੰ।
ਓਏ ਹੁਣ ਉਹਦਾ ਤਾਂ ਪਤਾ, ਉਹਦਾ ਤਾਂ ਸਿਵਾ ਤੇ ਜਾਣ ਵਾਲਾ ਕੰਮ ਆ।
ਗੱਲ ਤਾਂ ਤੇਰੀ ਸਹੀ ਹੈ ਯਾਰ। ਮੈਂ ਤਾਂ ਯਾਰ ਉਧਰ ਗੋਹਾ ਡਾਲਦਾ ਡਾਲਦਾ ਭੱਜਿਆ ਸੀ, ਮੈਂ ਕਿਹਾ ਮੇਰਾ ਕੰਮ ਬਣੂ।
ਉਹ ਯਾਰ ਤੈਨੂੰ ਦੱਸਿਆ ਤਾਂ ਹੈਗਾ ਵੀ ਉਹ ਤਾਂ ਆਪਦਾ ਭਾਲਦਾ, ਆਪਾਂ ਕਰ ਲਾ ਦੋਏ ਭਾਈ। ਤੂੰ ਪਹਿਲਾਂ ਮੇਰਾ ਕਰਾ ਦੇ, ਜੇ ਫਿਰ ਮੇਰੀ ਕੋਈ ਸਾਲੀ ਹੋਈ ਮੈਂ ਤੇਰਾ ਕਰਾ ਦੂੰ।
ਹੂੰ। ਨਾ ਭਰਾਵਾ, ਵਿਆਹ ਤਾਂ ਪਹਿਲਾਂ ਮੈਂ ਹੀ ਕਰਾਉਂ।
ਉਹ ਤੈਨੂੰ ਸਮਝਾਇਆ ਤਾਂ ਹੈਗਾ ਸੀ ਬਈ, ਤੈਨੂੰ ਤਾਂ ਉਹ ਮਗਰ ਲਾ ਕੇ ਲਾਰੇ 'ਚ ਰੱਖੂ।
ਫੇਰ ਤਾਂ ਬੜਾ ਕੰਮ ਕਰਿਆ ਯਾਰ ਉਹਨੇ ਮੇਰੇ ਨਾਲ।
ਓਏ ਆ ਗਿਆ, ਉਹ ਕਿਹੜੀ ਸਾਕ ਵਾਲਾ ਆਉਂਦਾ।
ਉਹ ਕੀ ਚੁਗਲੀਆਂ ਜਿਹੀਆਂ ਕਰੀ ਜਾਂਦੇ ਓਏ?
ਬਈ ਕਿਵੇਂ ਸਾਕ ਕਰਾਉਣਾ?
ਉਹ ਨਾ ਭਰਾਵਾ, ਮੈਂ ਦੋ ਨਹੀਂ ਕਰਾਉਂਦਾ ਸਾਕ ਸੂਕ ਕਿਸੇ ਨੂੰ।
ਉਹ ਭਰਾਵਾ ਤੇਰਾ ਨਹੀਂ ਕਹਿੰਦੇ,
ਹੋਰ?
ਉਹ ਸਾਡਾ ਕਹਿੰਦੇ ਅਸੀਂ ਤਾਂ।
ਸਾਡਾ ਕਹਿੰਦੇ ਆ।
ਉਹ ਮੈਂ ਤਾਂ ਕਹਿਣਾ ਮੇਰੀ ਮੰਨੋ, ਤੁਸੀਂ ਵੀ ਨਾ ਕਰਾਓ ਕੰਜਰੋ।
ਕਿਉਂ?
ਓਏ ਬੋਲਾ ਪੰਗਾ ਗਾ, ਥੋੜੇ ਝਾੜੂ ਪਿਆ ਕਰਨਗੇ। ਹੁਣ ਮੌਜਾਂ ਨਾਲ ਆਪਾਂ ਨੌ ਵਜੇ ਤੱਕ, ਦਸ ਵਜੇ ਤੱਕ ਤਾਂ ਪਏ ਰਹਿੰਦੇ ਆ ਨਾ ਮੌਜਾਂ ਨਾਲ, ਕੋਈ ਬੁਲਾਉਂਦੀ ਨਹੀਂ ਆਪਾਂ ਨੂੰ।
ਹਾਂ,
ਝਾੜੂ ਚੱਕ ਲਿਆ ਕਰੂਗੀ, ਫੇਰ ਝਾਕੋਗੇ ਤਾਂ ਹਟਾ। ਨਾਲੇ ਜਵਾਕਾਂ ਦਾ ਕਿਤੇ ਕੋਈ ਕਿਤਾਬਾਂ ਲਿਆ ਦੇ ਉਹਨਾਂ ਨੂੰ, ਕਿਤੇ ਕੁਛ ਲਿਆ ਦੇ, ਠੀਕ ਹੈ ਨਾ? ਦੁਕਾਨ ਤੇ ਵਗ ਜਾ।
ਉਹ ਗੱਲ ਤਾਂ ਬਾਈ ਵਾਲੀ ਵੀ ਠੀਕ ਹੈ ਓਏ।
ਉਹ ਲਾ ਭਰਾਵਾ ਮੈਂ ਤਾਂ ਕਰਾਂ।
ਇੱਕ ਵਿਚੋਲਾ ਹੋਰ ਆ ਗਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ
ਸਤਿ ਸ੍ਰੀ ਅਕਾਲ
ਓਏ
ਅਕਾਲ ਜੀ।
ਜੀ।
ਆ ਕਿੱਧਰੋਂ?
ਉਹ ਬੜੇ ਵਿਚੋਲੇ ਭਾ ਕੇ ਰੱਖਦੇ ਓਏ, ਹੋ ਠੀਕ ਹੋ?
ਉਹ ਭਰਾਵਾ ਵਿਚੋਲਾ ਨਹੀਂ ਹੈਗਾ ਬਈ ਗੱਲ ਤੇ।
ਉਹ ਭਰਾਵਾ ਸਾਡੇ ਕਿਸੇ ਤਾਂ ਵਿਚੋਲੇ ਹੀ ਆਉਂਦੇ ਨੇ ਜਦੋਂ ਆਉਂਦੇ ਨੇ।
ਓਏ ਤੈਨੂੰ ਹੀ ਅੱਖਾਂ ਦਾ ਘਾਟਾ ਪਈ ਜਾਂਦਾ, ਤੇਰਾ ਗਵਾਂਢੀ ਦਾ ਹੈਗਾ। ਮੈਂ ਮੈਂ ਟਰੈਕਟਰ ਮੰਗਣਾ ਸੀ ਤੁਹਾਡਾ।
ਓ ਯਾਰ ਕਰ ਲਾ ਗੱਲ।
ਕਿਹੜਾ ਠੂਏ ਦਾ ਭਾਈ?
ਇਹ ਕਿੱਧਰੋਂ ਆ ਗਿਆ ਯਾਰ?
ਉਹ ਠੂਈ ਦਾ ਭਾਈ ਕਿੱਥੋਂ ਆ ਮੈਂ?
ਹੋਰ ਕਿਹੜਾ ਫਿਰ ਤੂੰ?
ਲੈ, ਤੇਰਾ ਨਹੀਂ ਹੋਣ
ਉਹ ਜੀਤੇ ਕਾ।
ਅੱਛਾ।
ਦਿੰਦਾ।
ਹੋਰ ਆਹ ਉਹ ਇੱਕ ਤੀੜ ਕਿੱਥੋਂ ਰੱਖਿਆ?
ਓਏ ਓਏ ਇਹਨੂੰ ਨਾ ਕੁਛ ਕਹਿ ਦੀ,
ਓ ਬਾਈ ਇਹ ਤਾਂ
ਕਿਉਂ ਓਏ?
ਲਾਡੋ ਰਾਣੀ ਆ ਸਾਡੀ।
ਇਹ ਤਾਂ
ਹੈਂ?
ਲਾਡੋ ਰਾਣੀ।
ਲਾਡੋ ਰਾਣੀ ਆ।
ਇਹਨੂੰ ਪਾਲ ਪਾਲ ਰੱਖਿਆ ਬਾਲਾ ਵਧੀਆ।
ਅੱਛਾ, ਫਿਰ ਮੈਨੂੰ ਲੱਗਦਾ
ਹਾਂ,
ਬਾਈ।
ਬਦਾਮ ਖਾਤੇ ਖਵਾਏ ਲੱਗਦੇ ਆ ਇਹਨੂੰ ਤੁਹਾਡੇ।
ਸਾਡੇ ਖਵਾਇਆ ਬਾਈ।
ਹਾਂ, ਮੈਨੂੰ ਵੀ ਲੱਗਿਆ ਸਰੀਰ ਦੇਖ ਕੇ।
ਉਹ ਕੰਮ ਕੁੰਮ ਕਰ ਲਿਆ ਕਰੋ ਤੁਸੀਂ, ਇੱਥੇ ਬੈਠੇ ਗੱਲਾਂ ਮਾਰੀਆਂ ਦੋਨੇ।
ਓ ਬਾਈ ਅਸੀਂ ਆ ਕੁੱਤੀ ਨੂੰ ਨਾਮ ਜਿੱਤੇ ਕੇ ਲਿਆਏ ਆ ਹੁਣ।
ਬਾਈ ਕੰਮ ਹੀ ਕਰਕੇ ਆਇਆ ਸੀ।
ਹੈਂ, ਕੁੱਤੀ ਨੂੰ ਨਾਮ ਆ?
ਕਿਹੜਾ ਨਾਮ ਹਿੱਲੇ ਫਿਰਦੇ ਹੋ ਮੈਨੂੰ ਲੱਗਦਾ ਤੁਸੀਂ।
ਉਹ ਕੀ ਖਾ ਰੱਖਿਆ ਤੁਸੀਂ ਉਹਦੇ ਨਹੀਂ?
ਓਏ ਕੀ ਖਾਣਾ ਇਹਨਾਂ ਨੇ ਯਾਰ, ਸਾਡਾ ਸਰਨਾ ਹੈ
ਤੂੰ ਕੀ ਬੋਲੀ ਜਾਂਦਾ ਓਏ?
ਉਹ ਚੱਲ
ਕਿ ਗਰਤਾ ਮਿਲेंगे ਜ਼ਿੰਦਗੀ ਰਸ ਕਰ ਲੈਂਗੇ।
ਅੱਛਾ, ਉਹ ਸੱਚ ਮੈਂ ਵੀ ਅੱਜ ਗੱਲ ਕਰ ਗੱਲ ਕਰ ਲਿਆ ਤਾਂ ਮੈਂ ਉਹ ਟਰੈਕਟਰ ਆਇਆ ਸੀਗਾ ਮੈਂ ਤਾਂ।
ਤੂੰ ਵੀ ਟਰੈਕਟਰ ਟਰੂਟਰ ਭਰਾਵਾ ਨਾ ਦੇਖ, ਇਹ ਨਹੀਂ ਗੱਲ ਬਣਦੀ, ਟਰੈਕਟਰ ਤਾਂ ਨਹੀਂ ਦਿੰਦੇ ਅਸੀਂ।
ਕਿਉਂ ਓਏ?
ਟਰੈਕਟਰ ਅਸੀਂ ਉਹਨੂੰ ਦੇਵਾਂ ਜਿਹੜਾ ਸਾਨੂੰ ਰਿਸ਼ਤਾ ਕਰਾਊ।
ਅੱਛਾ, ਉਹਨੂੰ ਦਵੋਗੇ?
ਹੌਲੀ ਬੋਲ, ਗੁਆਂਢੀਆਂ ਨੂੰ ਨਾ ਪਤਾ ਲੱਗੇ ਜੇ ਭਾਨੀ ਮਾਰ ਜਾਂਦੇ ਆ।
ਓਏ ਕੰਜਰ ਦਿਆ, ਮੈਂ ਤਾਂ ਦੋ ਘੰਟਿਆਂ ਵਾਸਤੇ ਲੈ ਕੇ ਆਣਾ, ਮੈਂ ਕਿਹਾ ਸਾਰੀ ਉਮਰ ਰੱਖਣ ਵਾਲਾ ਟਰੈਕਟਰ ਰਿਸ਼ਤਾ ਕਰਾਉਣ ਨੂੰ।
ਓਏ ਰੱਖ ਲਈ ਤੂੰ ਵਿਆਹ ਕਰਵਾ ਦੇ।
ਬਾਈ ਅਸੀਂ ਨੀ ਕਿਸੇ ਨੂੰ ਟਰੈਕਟਰ ਟੂਟਰ ਦਿੰਦੇ।
ਕਰੋ ਤੂੰ ਫਟ ਬੋਲੀ ਜਾਂਦਾ।
ਪੱਕੀ ਗੱਲ ਆ?
ਓਏ ਪੱਕੀ ਗੱਲ ਹੈ।
ਮੈਂ ਸੁਪਰ ਸੀਡਰ ਵੀ ਲੈ ਕੇ ਆਉਣ ਨਾਲ।
ਓਏ ਲੈ ਜੀ ਕਿਹੜਾ ਕੁੜੀ ਤਾਂ ਲਿਆ।
ਨਾ ਨਾ, ਪਹਿਲਾਂ ਤੂੰ ਹੁਣ ਪੁੱਛ ਲਾ।
ਲੈ ਕੁੜੀ ਤੈਨੂੰ ਲਿਆ ਦੇਣਾ, ਪੱਕੀ ਗੱਲ ਕਰ ਮੇਰੇ ਨਾਲ।
ਉਹ ਬਈ ਚੱਲ ਮੇਰੇ ਤੋਂ ਪਹਿਲਾਂ ਤੂੰ ਪੁੱਛ ਲਾ, ਨਹੀਂ ਆਪਣੇ ਵਾਲਾ ਬਾਜੀ ਮਾਰ ਜੂ।
ਓਏ ਤੁਸੀਂ ਚੁੱਪ ਕਰ ਜਾਣਾ ਓਏ ਸਾਰਾ ਦਿਨ।
ਓਏ ਕੀ ਚੁਗਲੀਆਂ ਕਰਦੇ ਆ?
ਰੌਲਾ ਪਾ ਲਾ, ਸੰਦ ਤਾਂ ਆਪਣੇ ਵੀ ਨੇ।
ਉਹ ਪ੍ਰਾਹੁਣੇ ਕੀ ਖਾਂਦੇ ਆ ਇਹ ਯਾਰ?
ਇਹ ਖਾਣਾ ਕੀ ਆ, ਤਾਂ ਗੋਲੀਆਂ ਖਾਂਦਾ ਪੀਲੀਆਂ।
ਆਹਾ ਤੈਨੂੰ ਗਾ।
ਇਹ ਦਾਰੂ ਪੀਂਦਾ ਹਰ ਵਕਤ।
ਅੱਛਾ, ਦਿਨੀ ਵੀ?
ਦੇਖ ਲੈ ਬੋਤਲ ਉਹ ਕੱਚੇ ਦੇ।
ਕੱਸ ਤੇ ਮੈਨੂੰ ਤਾਂ ਪਾਈ ਨਹੀਂ ਹੈਗੀ, ਬੋਤਲ ਕਿੱਥੋਂ ਹੋ ਗਈ?
ਓਏ ਆ ਕੱਚ ਚੋਂ ਤੂੰ ਹਿੱਲਿਆ ਫਿਰਦਾ ਓਏ।
ਆਹ ਅੱਛਾ, ਠੀਕ ਆ ਠੀਕ ਆ, ਮੈਂ ਦੂਜੀ ਕੱਸ ਸਮਝ ਗਿਆ ਸੀ।
ਕਿਹੜਾ ਤੂੰ ਰਿਸ਼ਤਾ ਕਰਾਂਗਾ, ਮੈਨੂੰ ਤਾਂ ਲੱਗਦਾ ਕਿੰਨੀ ਆ ਤੇਰੀਆਂ।
ਓਏ ਮੈਂ ਕਿਹੜਾ ਰੋਜ਼ ਰਿਸ਼ਤੇ ਕਰਾਉਣਾ, ਪਰ ਤੈਨੂੰ ਪੱਕਾ ਕਰਾ ਦੂੰਗਾ।
ਅੱਛਾ, ਕਿਹੜੀਆਂ ਗਲਤ ਭਾਸ਼ਾ ਲੈ ਜੀ।
ਮੈਨੂੰ ਉਹ ਚੀਜ਼ਾਂ ਮਿਲਣੀਆਂ ਚਾਹੀਦੀਆਂ। ਪਰਾਉਣਿਆ ਟਰੈਕਟਰ ਤੇ ਸੁਪਰ ਸੀਡਰ।
ਟਰੈਕਟਰ ਛੱਡ, ਟਰਾਲੀ ਵੀ ਲਈ ਯਾਰ।
ਪੱਕੀ ਗੱਲ ਹੋਵੇ।
ਓਏ ਯਾਰ, ਲਿਖ ਕੇ ਦੇਵਾਂ, ਸਾਈਨ ਕਰਾਂ।
ਹੈ ਓਏ, ਮੇਰੀ ਗੱਲ ਸੁਣ।
ਸੰਦ ਸਾਡੇ ਸਾਂਝੇ ਨਾ ਬਈ, ਅਸੀਂ ਤਾਂ ਕਿਸੇ ਨੂੰ ਨਹੀਂ ਪਾਉਣ ਦਿੰਦੇ।
ਉਹ ਖਰਚਾ ਤੈਨੂੰ ਗਿਆ, ਤੂੰ ਮੇਰੀ ਗੱਲ ਪੂਰੀ ਹੋ ਜਾਂਦੇ।
ਓਏ ਤੂੰ ਕੌਣ ਹੁੰਦਾ ਓਏ?
ਓਏ ਓਏ ਲੜੋ ਨਹੀਂ, ਲੜਦਾ ਨਹੀਂ।
ਦੇਵਾਂ ਤੈਨੂੰ ਹੁਣ ਮੈਂ ਸੁਪਰ ਸੀਟਰ ਵੱਡਾ ਨੌਟੀ ਗਾਂ।
ਉਹ ਉਹ ਸੋਨੂੰ ਵੀ ਕਰਾ ਦੂੰ, ਸੋਨੂੰ ਵੀ ਸਾਂਝੀ ਚੱਲ ਜੂਗੀ ਨਾ, ਸੋਨੂੰ ਦਾ ਸਾਂਝੀ ਤਿੰਨਾਂ ਦੀ।
ਓਏ ਤੂੰ ਮੁੱਕੀਆਂ ਨਾ ਖਾ ਲਈ ਮੈਥੋਂ।
ਯਾਰ ਇਹ ਗੁੱਟ ਖਾਊਗਾ ਵਿਚੋਲੇ ਦਾ ਹੀ ਹੈ।
ਪਰਾਂ ਮਤ ਤੋਂ ਹੋ ਜਾ, ਭੱਜ।
ਓਏ ਓਏ ਅੱਗੇ ਉਹ ਤੁਸੀਂ ਗੁੱਸਾ ਹੀ ਖਾ ਗਏ, ਗੱਲ ਤਾਂ ਸੁਣ ਲਓ ਮੇਰੀ। ਮੈਂ ਤਾਂ ਐਂ- ਉਹ ਚੰਗਾ ਚੰਗਾ, ਓਏ ਲੱਗ ਲੱਗ ਲਿਆ ਦੂੰਗਾ, ਮੇਰੀ ਗੱਲ ਸੁਣ ਲਓ।
ਛੱਡੀ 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 ਤੈਨੂੰ ਢੇਲੀ ਆ ਓਏ।
ਤੁਸੀਂ ਟਰੈਕਟਰ ਮੈਨੂੰ ਦਿੱਤਾ, ਸੁਪਰ ਸੀਡਰ ਮੈਨੂੰ ਦਿੱਤਾ, ਟਰਾਲੀ ਮੈਨੂੰ ਦਿੱਤੀ, ਆਹ ਹਲਾਂ ਦਾ ਵੀ ਕਰਾਉਂਗੇ, ਇਹ ਵੀ ਮੈਨੂੰ ਫੜਾ ਦੋ ਪਰੇ।
ਓਏ ਤਾਂ ਭਰਾ ਮੈਂ ਆਪਦੀ ਸਾਲੀ ਨੂੰ ਗਿਫਟ ਕਰੂੰ ਸਾਡੂ।
ਹੈਂ? ਉਹਨੇ ਕੀ ਸੱਚ ਮਾਰਨੇ ਆ ਉਹਦੇ?
ਤੂੰ ਸੱਚ ਮਾਰੇਂਗਾ ਫਿਰ ਬੱਲੇ ਉਹ ਤੇਰੇ।
ਆ ਸਿਰ ਤੇ ਕਿਉਂ ਮਾਰਾਂਗੇ, ਬਾਹਾਂ 'ਚ ਮਾਰਾਂਗੇ।
ਹਾਂ, ਉਹ ਵੀ ਬਾਹਰ ਚ ਹੀ ਮਰੂ।
ਉਹ ਚੰਗਾ ਯਾਰ, ਤੂੰ ਤਾਂ ਗੱਲ ਹੀ ਨਹੀਂ ਕਰ ਦਿੰਦੇ ਕੋਈ ਮੈਨੂੰ।
ਗੱਲ ਗੱਲੀ ਗਲਤ ਕਰਦਾ ਤੂੰ।
ਤੁਸੀਂ ਵਿਆਹ ਕਰਵਾਉਣਾ ਕਿ ਨਾ, ਮੈਨੂੰ ਦੱਸੋ ਪਹਿਲਾਂ।
ਹਾਂ ਭਰਾ, ਵਿਆਹ ਤਾਂ ਕਰੋ।
ਪਰ ਟਰੈਕਟਰ ਦੀ ਚਾਬੀ, ਟਰੈਕਟਰ ਦੀ ਚਾਬੀ ਦੇ।
ਤੁਸੀਂ ਨਹੀਂ, ਤੁਸੀਂ ਨਹੀਂ, ਮੈਂ ਕਰਾਉਣਾ, ਇਹ ਤਾਂ ਛੜੇ ਮੰਨ ਗਏ।
ਇੰਨਾ ਦਾ ਕਰਾਉਣਾ ਨਹੀਂ ਹੈਗਾ ਪਰ ਚਾਹੇ ਫਿਰ ਮੈਂ ਤੇਰਾ
ਓਏ ਨਾ ਉਹ ਕੀ ਯਾਰ,
ਦੇਖ ਲਾ ਵੱਡਾ ਇਹਨੂੰ ਐਸੇ ਗੱਲੋਂ ਕਹਿੰਦਾ ਸੀ।
ਪੱਕਾ ਕਰਾ ਦੂੰਗਾ ਵਿਆਹ। ਵਿਆਹ ਉਹ ਉਹ ਮੇਰੇ ਮਤਲਬ ਗਰਾਸਾਂ ਮਾਰੀਆਂ, ਕੁਛ ਮਰਜ਼ੀ ਮੇਰੇ
ਇਹ ਤਾਂ ਫੈਰ ਮਾਰ ਕੇ ਮਾਰ ਮੈਂ।
ਝੂਠੇ ਕੀ ਕਹਿੰਦੇ ਆ?
ਇੱਟ ਮਾਰੀ ਜਾਏ।
ਤੈਨੂੰ ਕਹਿੰਦਾ ਸੀ, ਤੈਨੂੰ ਮਾਰਨ ਨੂੰ ਕਰਦਾ, ਆਪਣੇ ਵਾਲਾ ਵੱਡਾ ਵਾਲਾ ਦਿਮਾਗੀ ਆ।
ਓਏ ਤੁਸੀਂ ਚੌਰਿਓ, ਟਿਕ ਜਾ ਕਰੋ, ਟਿਕ ਜਾ ਕਰੋ ਕਿਸੇ ਸਾਹਮਣੇ।
ਆ ਲੈ ਦੇਖ ਲਾ,
ਓਏ ਮੇਰਾ ਵਿਆਹ ਹੁੰਦਾ, ਆਪਾਂ ਛੋਨੂ ਕਰਾ ਦੂੰਗਾ, ਲਿਆ ਦੂੰ ਡਿੰਕੀ ਕੋਲ ਭਾਲ ਕੇ।
ਹੋਰ ਕਰ ਲਾ ਭਲੀ ਇਹ।
ਕਿਹੜੀ ਭਿੰਗੀ ਬੋਲੀ ਤੂੰ ਤਾਂ ਸਾਡੇ ਹੁਣੇ ਬੇਇੱਜ਼ਤੀ ਕਰੀ ਜਾਣਾ। ਕਿਸੇ ਨੂੰ ਕਹਿੰਦਾ ਦਾਰੂ ਪੀਂਦਾ, ਕਿਸੇ ਨੂੰ ਕਹਿੰਦਾ ਜਰਦਾ ਖਾਂਦਾ।
ਓਏ ਕਾਵਲੇ, ਮੈਂ ਝੂਠ ਬੋਲਦਾ ਫਿਰ ਪੀਨੇ ਹੋ?
ਕਿੱਥੇ ਪੀਨੇ ਅਸੀਂ?
ਲੈ
ਹਾਂ, ਸਾਡੇ ਕੋਲੇ ਕਿੱਥੇ ਆ ਬੋਲ।
ਉਹ ਲੜ ਉਹ ਲੜਦੇ ਕਿਉਂ, ਲੜਦੇ ਕਿਉਂ? ਉਹ ਤੁਹਾਨੂੰ ਵੀ ਕਰਾ ਦੂੰਗਾ, ਪਹਿਲਾਂ ਮੈਨੂੰ ਇਹਦਾ ਕਰਾ ਦੇਣ ਦੇ, ਠੀਕ ਹੈ ਨਾ? ਤੁਹਾਨੂੰ ਵੀ ਪੱਕਾ ਕਰਾ ਦੂੰ।
ਨਾ ਬਈ, ਜੇ ਕਿਰਾਏਗਾ ਤਾਂ ਤਿੰਨਾਂ ਦੀਆਂ ਇਕੱਠੀਆਂ।
ਹਾਂ, ਅੱਛਾ ਇਕੱਠਾ ਹੈ ਤੇ ਹਾਂ,
ਐਂ ਕਰ ਯਾਰ, ਇੱਕੇ ਲਾੜ ਦੀਆਂ ਲਿਆ।
ਮੇਰੀ ਗੱਲ ਸੁਣ, ਇਕੱਠੇ ਦਾ ਮੈਂ ਕਰਾ ਦੂੰਗਾ, ਪਰ ਕਾਰ ਦੀ ਚਾਬੀ ਫੜਾਉਣੀ ਪਊ ਸਾਨੂੰ ਤੇ ਜੇ ਖੜਾ ਰੱਖੀ ਆ ਮਗਰ।
ਉਹ
ਫੇਰ ਅਸੀਂ ਭਰਾਵਾ ਸਬਰੀ ਕਿਵੇਂ ਜਾਵਾਂਗੇ?
ਯਾਰ ਸਾਡੇ ਘਰ ਚ ਕੀ ਹੈ?
ਉਹ ਸੌਰੀ, ਮੈਨੂੰ ਨਹੀਂ ਪਤਾ ਕਿਵੇਂ ਜਾਓਗੇ, ਸਾਈਕਲ ਸੁੰਕਲ ਤੇ ਬਾਗ ਜਾ ਕਰਿਓ।
ਓਏ ਓਏ ਇੱਕ ਮਿੰਟ, ਮੈਂ ਕਰ ਓਏ ਖਿੱਚ ਦੋ ਪਿਆ ਦੇ ਕਰ ਮੁੜ ਕੇ ਦੋ ਮਾਰਾਂ ਖਿੱਚਣਾ ਪੈਨੂੰ ਫਰੀ ਖਾਉ।
ਹਾਂ ਹਾਂ ਹਾਂ।
ਹਾਂ ਦੇ ਦਾਂਗੇ, ਕਿਉਂ ਸਹਿਮਤ ਹੋ?
ਤਾਂ ਬਈ ਦੇ ਦੇਂਗੇ,
ਹਾਂ ਦੇ ਦੇ।
ਹੈ
ਦੇ ਦੇ
ਚੱਲ ਠੀਕ ਆ ਬਾਈ।
ਪੱਕੀ ਗੱਲ ਆ?
ਕੱਚੀ।
ਓ ਯਾਰ ਕਹੇ ਤਾਂ ਭਾਈਆਂ ਨੇ ਯਾਰ, ਫਿਕਰ ਕਿਹੜੀ ਗੱਲ।
ਚੱਲ
ਹੁਣ ਫਿਰ ਸ਼ੇਰਵਾਨੀਆਂ ਸੁਣਾ ਲਈਏ।
ਸਮਾ ਲਓ, ਸਮਾ ਲਓ। ਤੇ ਥੋੜਾ ਕਰਦਾ ਕੰਮ ਕੋਈ ਨਾ ਪੱਕਾ। ਟਰੈਕਟਰ ਦੀ ਚਾਬੀ ਕਿਦੋਂ ਗਿਆ ਚ?
ਓਏ ਪਹਿਲਾਂ ਮਾੜਾ ਮੋਟਾ ਗੱਲ ਤਾਂ ਤੋਰ, ਤੂੰ ਹਿੱਲੇ ਹੀ ਫਿਰਦਾ।
ਓਏ ਗੱਲ ਤਾਂ ਤੋਰ ਨੂੰ ਪਰਾਉਣੇ, ਟਰੈਕਟਰ ਤਾਂ ਮੈਨੂੰ ਅੱਜ ਚਾਹੀਦਾ।
ਕਿਉਂ ਵੀ ਦੇ ਦਈਏ?
ਪਰ ਬਈ ਸਾਡੀ ਵੀ ਇੱਕ ਸ਼ਰਤ ਆ, ਸਾਡੇ ਵੀ ਰੋਟੀ ਲਾਉਣ ਵਾਲੀ ਨਹੀਂ ਹੈਗੀ, ਮੈਂ ਸਾਨੂੰ ਵਿਚੋਲਣ ਦੇ।
ਹਾਂ ਹਾਂ, ਬੋਲ।
ਹਾਂ ਹਾਂ ਕਰ।
ਬੋਚੋਲਣ ਦੇ ਮੈਂ।
ਓਏ ਤਾਂ ਤੂੰ ਮੇਰੇ ਦਿਲ ਦੀ ਗੱਲ ਖੋਲੀ ਓਏ।
ਓਏ ਸਿਰੇ ਤੁਹਾਨੂੰ ਬਜ਼ੁਰਗ ਦਾ ਬੰਦਾ ਦੇਣਾ ਕੋਈ
ਹਾਂ
ਲਾ
ਰੋਟੀ ਪਕਾਉਣ ਨੂੰ, ਰੋਟੀ ਪਕਾਉਣ ਨੂੰ ਚਲੋ ਅੱਗੇ ਰੋਟੀ ਪਕਾਉਣ ਨੂੰ।
ਅੱਛਾ ਐਂ ਕਰ ਲਾ, ਠੀਕ ਆ ਠੀਕ ਆ, ਐਂ ਕਰ। ਓਏ ਮੇਰੀ ਗੱਲ ਸੁਣ, ਤੂੰ ਐਂ ਕਰ ਫਿਰ, ਮੋਟਰਸਾਈਕਲ ਲੈ ਜਾ,
ਹਾਂ ਹਾਂ,
ਤੂੰ ਹਾਂ।
ਟਰੈਕਟਰ ਰਹਿਣ ਦੇ।
ਕਿਉਂ?
ਕਿਉਂ ਫਿਰ ਅਸੀਂ ਕਿਉਂ ਫਿਰ ਬਾਹਰ ਦੇ ਬੰਦੇ ਰੋਟੇ ਹਾਥੀਆਂ ਖਾਵਾਂਗੇ।
ਉਹ ਫਿਰ ਹੁਣ ਹੁਣੀ ਕਿੱਥੋਂ ਤੁਹਾਨੂੰ ਡੋਲਾ ਲਿਆ ਕੇ ਦੇ ਦਿਆਂ ਮੈਂ ਪ੍ਰਾਹੁਣੇ ਹੋ?
ਦੇਖ ਭਰਾਵਾ, ਇਹ ਤੇਰੀ ਸਮੱਸਿਆ।
ਹਾਂ। ਅੱਛਾ।
ਹਾਂ, ਜੇ ਲਿਆ ਦੇਂਗਾ ਤਾਂ ਟਰੈਕਟਰ ਲੈ ਜਾਏਗਾ, ਨਹੀਂ ਸਤਿ ਸ੍ਰੀ ਅਕਾਲ।
ਹਾਂ। ਜਰਾ ਕਿਉਂ ਕਰਦੇ ਹੋ ਯਾਰ, ਮੈਂ ਬਾਹਣ ਬਾਹਰ ਜਾਣਾ ਸੀ, ਦੇ ਦੋ ਨਾ ਯਾਰ।
ਓਏ ਚੰਗਾ ਓਏ, ਮੈਂ ਤਾਂ ਜਾ,
ਤੈਨੂੰ ਮੈਂ ਇੱਕ ਗੱਲ ਦੱਸ ਦਿੰਦਾ,
ਹਾਂ ਹਾਂ ਹਾਂ
ਓਏ ਮੇਰੀ ਗੱਲ ਸੁਣ, ਮੈਂ ਮਾੜਾ ਮੈਂ ਮਾੜਾ ਪਿੰਡ, ਓਏ ਮੇਰੀ ਗੱਲ
ਚੁੱਪ ਕਰ ਜਾ ਤੂੰ, ਤੂੰ ਚੁੱਪ ਕਰ ਜਾ, ਉਹ ਤੂੰ ਚੁੱਪ ਕਰ,
ਹਾਂ।
ਪ੍ਰਾਹੁਣਿਆ, ਮੇਰੀ ਗੱਲ
ਮੇਰੀ ਗੱਲ ਸੁਣ।
ਉਹ ਖੜ ਜਾਓ ਨਾ, ਇੱਕ ਬੋਲ ਪੋ ਨਾ ਯਾਰ, ਭੈਣ ਦੇ। ਹਾਂ ਬੋਲੋ।
ਸੰਦ ਤਾਂ ਨਹੀਂ, ਜਿੰਨੇ ਦਿਨ ਸੰਦ ਰੱਖੇਗਾ ਉਹਨੇ ਦਿਨ ਅਸੀਂ ਵਿਚੋਲਣ ਰੱਖਾਂਗੇ।
ਹਾਂ ਹਾਂ
ਜਿੱਦੇ ਸਾਡਾ ਸਭ ਵਿਆਹ ਹੋ ਗਿਆ ਉਹਦੇ ਨਾਲ ਲਈ।
ਹਾਂ। ਮੱਕਲਾ ਉਹਦੇ ਨੇ ਮਚੋਲ ਤੁਹਾਨੂੰ ਕਿੱਥੋਂ ਲਿਆ? ਮੇਰਾ ਖੁਦ ਦਾ ਵਿਆਹ ਨਹੀਂ ਹੋਇਆ, ਖੁਦ ਤੁਰੇ ਫਿਰਦੇ ਤੁਸੀਂ ਦੇਖ ਲੈ ਤਾਂ ਤੁਹਾਰ ਦੇ ਤੁਸੀਂ।
ਪਰ ਇਹ ਜਿਹਾ ਤੂੰ ਸਾਡਾ ਕਰਾਂਗਾ ਤੇਰਾ
ਤੂੰ ਬਾਈ ਫਿਰ ਜਾ ਯਾਰ।
ਉਹ ਮੈਂ ਤਾਂ ਬਾਈ ਜੱਬ ਖਾਨੇ ਬਾਲੇ ਆ ਵਿਆਹ ਤੇ ਤਾਂ ਨਹੀਂ ਕਰਾਉਂਦਾ ਹੈਗਾ।
ਜਾ। ਕੀ ਜੱਬ ਖਾਨੇ ਹੋ?
ਉਹ ਫਿਰ ਤੂੰ ਚੱਲਦਾ ਬਣ ਯਾਰ।
ਹਟ ਜਾ ਇੱਕ ਮਿੰਟ, ਜੱਬ ਖਾਨੇ ਕੀ ਆ ਉਹ?
ਉਹ ਬਾਈ ਦੇਖ ਲੈ, ਜੋ ਜਵਾਕ ਜੰਮ ਤੇ ਉਹਨਾਂ ਨੂੰ ਕੱਪੜੇ ਦਵਾ, ਠੀਕ ਹੈ ਨਾ?
ਅੱਛਾ,
ਖਰਚਾ ਤੇਰੀ ਹੋਊਗਾ, ਕਿਤਾਬਾਂ, ਸਕੂਲ ਦਾ ਖਰਚਾ, ਹੋਰ ਪਤਾ ਨੀ ਕੀ ਲੱਲੇ ਪੱਲੇ ਹੋ ਜਾਂਦੇ ਆ ਨਾਲ।
ਤੈਨੂੰ ਨੀ ਪਾਲਿਆ ਕਿਸੇ ਨੇ, ਬੱਲੇ ਓ ਤੇਰਾ।
ਉਹ ਫਿਰ ਪਾਲਿਆ ਤਾਂ ਪਾਲਿਆ ਸਹੀ ਯਾਰ, ਮੈਂ ਕਰਾਉਂਦੀ ਨਹੀਂਗਾ।
ਤੇ ਜੇ ਤੇਰਾ ਬਾਪੂ ਕਹਿੰਦਾ ਵੀ ਖਰਚੇ ਵਾ, ਤੂੰ ਦੁਨੀਆ ਤੇ ਨਹੀਂ ਆਉਂਦਾ ਸ਼ੇਰਾ,
ਉਹ ਫਿਰ ਕਹਿ ਜਾਂਦਾ ਤਾਂ ਕਹਿ ਜਾਂਦਾ ਨਾ ਆਉਂਦੇ।
ਫਿਰ ਦੁਨੀਆ ਕੀ ਦੇਖਦਾ ਤੂੰ?
ਉਹ ਫਿਰ ਨਾ ਦੇਖਦੇ।
ਤਾਂ ਫਿਰ ਜਿਹੜੀਆਂ ਆ ਬੈਠਤਾ ਕਰਦਾ ਕਿੱਥੋਂ ਹੁੰਦੀਆਂ?
ਇਹ ਬੈਬਤਾਂ ਵੀ ਫਿਰ ਉਹ ਜ਼ਿਕਰ ਨਾ ਹੁੰਦੀਆਂ, ਜਿਵੇਂ ਮੈਂ ਹੀ ਆ ਤਾਂ ਫਿਰ ਬੈਬਤਾਂ ਵੀ ਨਹੀਂ ਹੁੰਦੀਆਂ ਸੀ। ਓਏ ਓਏ ਸੁਣ,
ਚੰਗਾ ਭਰਾਵਾ, ਉਹ ਮੇਰੀ ਗੱਲ ਸੁਣ ਓਏ, ਮੈਂ ਜਾਣਾ ਪਿੰਡ 'ਚ, ਪੈਸੇ ਦਾ ਹੱਲ ਕਰਦਾ, ਠੀਕ ਆ?
ਹੂੰ ਅੱਛਾ,
ਇਹਦੇ ਕੋਲ ਨਾ ਬੈਠੇ ਰਹੋ, ਕੰਮ ਕੁੰਮ ਕਰ ਲੈ। ਚੰਗਾ
ਉਹ ਉਹ ਕਰਾ ਦੂੰਗਾ ਮੈਂ ਤੁਹਾਨੂੰ,
ਅਸੀਂ ਤਾਂ ਰੇਹ ਸਿੱਟ ਕੇ ਆਉਣੇ ਆ ਬਾਈ।
ਚੰਗਾ,
ਉਹ ਟਰੈਕਟਰ ਦੀ ਚਾਬੀ ਦੇ ਦਿੰਦੇ।
ਸਤਿ ਸ੍ਰੀ ਅਕਾਲ।
ਉਹ ਟਰੈਕਟਰ ਦੀ ਚਾਬੀ ਤੁਸੀਂ ਦੇ ਦਿਓ, ਉਹਦਾ ਤੁਹਾਡਾ ਹੈਗਾ ਹੈਗਾ ਜਾਇਜ਼ ਹੈਗਾ ਯਾਰ।
ਬਾਈ ਚਾਬੀ ਉਸੇ ਕੋਲ ਹੀ ਹੈ।
ਉਹ ਬਾਈ,
ਉਹ ਮੇਰੀ ਗੱਲ ਸੁਣੋ ਤੁਸੀਂ, ਤੁਹਾਨੂੰ ਵੀ ਭੜਕਾਈ ਜਾਂਦਾ ਰਹਿੰਦਾ ਇਹ। ਇਹ ਪਹਿਲਾਂ ਵਿਆਹ ਕਰਾਉਣ ਨੂੰ ਫਿਰਦਾ ਕੰਜਰ, ਤੁਸੀਂ ਊਂ ਨਾ ਕਮਾਰੇ ਮਰ ਜਾਓ। ਮਾੜਾ ਮਾੜਾ ਦਿਮਾਗ ਤੇ ਹੱਥ ਮਾਰਿਆ ਕਰੋ ਦੋਨੇ।
ਯਾਰ ਮੈਨੂੰ ਐ ਨਹੀਂ ਸਮਝ ਆਉਂਦੀ, ਇਹ ਚੁਗਲੀਆਂ ਆਪਾਂ ਨੂੰ ਲਾਉਂਦਾ ਕਿ ਉਹ ਉਹ ਲਾਉਂਦਾ ਆਪਾਂ ਨੂੰ?
ਉਹ ਤੁਹਾਡੇ ਭਲੇ ਦੀ ਗੱਲ ਕਰਦਾ, ਚੁਗਲੀ ਕਾਹਨੂੰ ਕਰਦਾ? ਮੈਂ ਤਾਂ ਟਰੈਕਟਰ ਲੈਣ ਆਇਆ ਸੀ ਯਾਰ।
ਸਾਨੂੰ ਯਾਰ ਦੋਨੇ ਘੁੰਮਣ ਘੇਰੀਆਂ ਚ ਪਈ ਫਿਰਦਾ ਓਏ।
ਤੁਹਾਡੇ ਸਾਹਮਣੇ ਦੇਖੋ ਕੀ ਕਰੀ ਜਾਂਦਾ ਸੀ ਉਹ। ਚੰਗਾ ਭਾਈ, ਜਿਵੇਂ ਤੁਹਾਡੀ ਮਰਜ਼ੀ, ਜਿਵੇਂ ਕਰਨਾ ਕਰੋ, ਮੈਂ ਟਰੈਕਟਰ ਹੋਰ ਪਾ ਦਾਂਗੇ ਦਾ ਪਿੰਡ ਚੋਂ।
ਹੱਥ ਬੰਨੇ ਤੇਰੇ ਮੂਹਰੇ ਭਰਾਵਾ, ਜਾ।
ਚੰਗਾ, ਮੈਂ ਹੋਰ ਪਾ ਟਰੈਕਟਰ ਕਿਸੇ ਦਾ।
ਉਹ ਬਾਈ ਦੇਖ, ਇਹ ਵੀ ਉਹਦੇ ਨਾਲ ਰਲਿਆ ਹੋਇਆ ਸੀ।
ਹੂੰ ਜਮਾ ਸਹੀ ਗੱਲ ਆ ਬਾਈ ਤੇਰੀ।